ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂ, ਠੀਕ ਹੈ। ਸਰ, ਜਿਹੜਾ ਅੱਜ ਹਾਈਟੈਕ ਨਾਕਾ ਲਗਾਇਆ ਗਿਆ ਕੀ ਹੈ?
ਇਹ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟਡ ਰੋਡ ਦੇ ਉੱਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਉੱਤੇ, ਹੈਲੋ, ਇਹ ਲੋਕਾਂ ਦੀ ਭਲਾਈ ਵਾਸਤੇ। ਵੇਖੋ, ਜੇ ਓਵਰ ਸਪੀਡ ਚੱਲਦੇ ਆ, ਇਹ ਨਹੀਂ ਕੋਈ ਡਿੱਗ ਗੇਗਾ, ਸਿਰ ਤੇ ਸੱਟ ਲੱਗੇਗੀ, ਉਹਦਾ ਨੁਕਸਾਨ। ਔਰ ਵੇਖੋ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਹੁਣ ਸੀਟ ਬੈਲਟ ਦੇ ਚਲਾਨ ਸ਼ੁਰੂ, ਉਹਦੀ ਮੌਤਾਂ ਦੀ ਦਰ ਘਟ ਗਈ। ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਦਆਊਟ ਜਿਹੜੇ ਆ ਹੈਲਮਟ ਜਿਹੜੇ ਆ, ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਦਆਊਟ ਹੈਲਮਟ ਆਏਗਾ, ਉਸ ਦਾ ਚਲਾਨ ਕੀਤਾ ਜਾਏਗਾ। ਸੋ ਜਾਂ ਪੱਗ ਬੰਨ੍ਹੇਗਾ ਜਾਂ ਹੈਲਮਟ ਪਾਏਗਾ, ਦੋ ਹੀ ਚੀਜ਼ਾਂ ਨੇ, ਜਾਂ ਬੰਦਾ ਪੱਗ ਬੰਨ੍ਹੇਗਾ ਜਾਂ ਹੈਲਮਟ ਪਾਏਗਾ। ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਸਖਤ ਹਦਾਇਤਾਂ।
ਸਰ, ਜਿਹੜੇ ਓਵਰ ਸਪੀਡ ਜਾ ਰਹੇ ਨੇ, ਉਹਨਾਂ ਤੇ ਕਿਸ ਤਰ੍ਹਾਂ ਦਾ ਚਲਾਨ ਹੈ, ਕਿਸ ਤਰ੍ਹਾਂ ਉਹਦਾ ਜੁਰਮਾਨਾ?
ਜਿਹੜੇ ਓਵਰ ਸਪੀਡ ਨੇ, ਉਹਨਾਂ ਦਾ ਚਲਾਨ ਜਿਹੜਾ ਵਾ ਅਸੀਂ ਕਰ ਰਹੇ ਹਾਂ। ਉਹਨਾਂ ਦਾ ਚਲਾਨ ਜਿਹੜਾ ਕੋਰਟ ਦਾ ਕਰ ਰਹੇ ਹਾਂ, ਉਹ ਕੋਰਟ 'ਚ।
ਤੇ ਸਰ, ਆਨਲਾਈਨ ਚਲਾਨ ਨੇ, ਉਹ ਕਿਹਨਾਂ ਕਿਹਨਾਂ ਦੇ ਚਲਾਨ?
ਆਨਲਾਈਨ ਜਿਹੜਾ ਸੀਟ ਬੈਲਟ ਦਾ ਜੀ ਮਸ਼ੀਨ ਦੇ ਨਾਲ ਹੀ ਕਰਦੇ, ਜਿਹੜੀ ਗੂਗਲ ਪੇਮੈਂਟ ਹੁੰਦੀ ਆ, ਵਿਦਆਊਟ ਹੈਲਮਟ 1000 ਰੁਪਇਆ ਜੁਰਮਾਨਾ ਜੀ, ਉਹਦੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਹਾਂ। ਜਿਹੜਾ ਸੀਟ ਬੈਲਟ ਦਾ ਵਾ, ਉਹ 500 ਦਾ ਜੁਰਮਾਨਾ ਜੀ, ਉਹਦੇ ਅਸੀਂ ਕਰ ਰਹੇ ਹਾਂ। ਇਸ ਤਰ੍ਹਾਂ ਜਿਹੜੀਆਂ ਵੱਖ ਵੱਖ ਨੇ, ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਵਿੱਚ ਉਹਨਾਂ ਅਸੀਂ ਕਰ ਰਹੇ ਹਾਂ। ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜ਼ਿਆਦਾ ਹੈਵੀ ਹੋਣ ਕਰਕੇ 5000, 10,000, ਉਹਦੀ ਜਿਹੜੀ ਆ ਪੇਮੈਂਟ ਵੀ ਨਹੀਂ ਕਰ ਸਕਦੇ।
ਨਹੀਂ, ਇਹਨਾਂ ਚਾਬੀ ਕੱਢ ਕੇ ਜਿਹੜੇ ਬੁਲਟ ਪਟਾਕਿਆਂ ਵਾਲੇ ਜਿਹੜੀ ਚਲਾ ਰਹੇ ਨੇ, ਉਹਨਾਂ ਦਾ ਕੀ?
ਬੁਲਟ ਪਟਾਕਿਆਂ ਵਾਲਾ ਜਿਹੜਾ ਜੀ, ਉਹਨਾਂ ਨੂੰ ਅਸੀਂ ਬਾਉਂਡ ਕਰ ਰਹੇ ਹਾਂ, ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ।
ਇਹ ਸਨ ਡੀਸੀਪੀ ਹਰਪਾਲ ਜੀ, ਤੁਹਾਡੇ ਸਾਹਮਣੇ ਲਾਈਵ ਤਸਵੀਰਾਂ। ਮੋਟਰਸਾਈਕਲ ਤੇ ਪਟਾਕੇ ਬਾਲਣ ਦਾ ਚਲਾਨ ਕੱਟਦੇ ਹੋਏ ਪੰਜਾਬ ਪੁਲਿਸ। ਆਹ ਦੇਖੋ, ਨੌਜਵਾਨ ਪਟਾਕੇ ਬਾਲਦੇ ਦਾ ਚਲਾਨ ਕੱਟਦੇ ਹੋਏ।
ਇਹਦਾ ਪਟਾਕਾ ਮੇਰੇ ਕੋਲ।
ਏਡੀਸੀਪੀ ਸਾਹਿਬ ਹਰਪਾਲ ਜੀ ਖੁਦ ਚਲਾਨ ਕਰਦੇ ਹੋਏ ਪਟਾਕੇ ਮਾਰਨ ਵਾਲਿਆਂ ਦਾ, ਬੁਲਟ ਪਟਾਕੇ। ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਨੇ ਏਡੀਸੀਪੀ ਹਰਪਾਲ ਜੀ। ਅੱਜ ਐਲੀਵੇਟਡ ਰੋਡ ਤੇ ਡੀਸੀਪੀ ਹਰਪਾਲ ਜੀ ਨੇ ਨਾਕਾ ਲਗਾਇਆ ਤੇ ਜੋ ਨਾਬਾਲਿਗ ਲੜਕੇ 18 ਸਾਲ ਦੀ ਉਮਰ ਤੋਂ ਘੱਟ ਸਨ, ਉਹਨਾਂ ਦਾ ਚਲਾਨ ਕੱਟਿਆ। ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਨੇ। ਐਲੀਵੇਟਡ ਰੋਡ ਤੇ ਨਾਕਾ ਲਗਾ ਕੇ ਲੋਕਾਂ ਦੇ ਕਾਗਜ਼ਾਤ ਚੈੱਕ ਕਰਦੇ ਹੋਏ ਏਡੀਸੀਪੀ ਸਾਹਿਬ ਹਰਪਾਲ ਜੀ।
ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਵਾਉਂਦੇ ਹੋਏ ਏਡੀਸੀਪੀ ਟ੍ਰੈਫਿਕ ਹਰਪਾਲ ਜੀ ਤੇ ਉਹਨਾਂ ਦੇ ਨਾਲ ਇੰਸਪੈਕਟਰ ਸਾਹਿਬ ਕੇ.ਆਰ. ਧਵਨ ਜੀ, ਗੁਰਮੀਤ ਸਿੰਘ ਜੀ, ਜੋ ਕਿ ਐਲੀਵੇਟਡ ਨਾਕਾ ਰੋਡ ਤੇ ਨਾਕਾ ਲਗਾ ਕੇ ਲੋਕਾਂ ਦਾ ਚੈੱਕ ਕਰਦੇ ਹੋਏ।
ਤੋਂ ਪ੍ਰੈਸ ਤੋਂ ਤਰਨ ਤਾਰਨ।
ਕੀ ਕਹਿੰਦੇ ਆ?
ਹਾਂਜੀ, ਤਰਨ ਤਾਰਨ।
ਅੱਛਾ ਅੱਛਾ, ਕੀ ਕਹਿੰਦੇ ਆ?
ਨਿਊਜ਼ ਅੱਜ ਤੱਕ।